ਹਰਿਆਣਾ ਕਾਂਗਰਸ ਜਿਹੜੀ ਆ ਉਹ ਉਸ ਦਾ ਵਿਰੋਧ, ਡਿਮਾਂਡ ਕਰ ਰਹੀ ਹੈ, ਤੁਸੀਂ ਵਿਰੋਧ ਕਰ ਰਹੇ ਹੋ। ਕਾਂਗਰਸ ਹੀ ਇਸ ਮੁੱਦੇ ਤੇ ਦੋ ਪੱਖੀ ਹੋਈ ਪਈ।
ਮੈਂ ਆਪਣੇ ਆਪ ਨੂੰ ਸੰਖੇਪ ਦੇ ਵਿੱਚ ਇੱਕੋ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਬਕਾਇਦਾ ਤੌਰ ਤਿਆਰੀ ਵਿੱਚ ਆ ਰਹੇ ਹਾਂ। ਅੰਦਰ ਹੀ ਇਹ ਫੈਸਲਾ ਹੋਇਆ ਕਿ ਜੇ ਪ੍ਰੈਸ ਨੂੰ ਤੁਸੀਂ ਇਕੱਲੇ ਬਰੀਫ ਕਰੋ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਸੈਸ਼ਨ 'ਚ ਕਰਨੀਆਂ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਕਰਨੀਆਂ ਫਲੋਰ ਤੇ ਨੂੰ ਅੱਜ ਇੱਥੇ ਨਹੀਂ ਕੀਤੀਆਂ ਜਾ ਸਕਦੀਆਂ। ਇੱਕੋ ਇਹਦੇ ਵਿੱਚ ਤੇ ਕੱਲ ਜਿਹੜਾ ਗਵਰਨਮੈਂਟ ਨੇ ਪੰਜਾਬ ਦੇ ਪਾਣੀਆਂ ਨਾਲ ਤਾਲੁਕ ਰੱਖਦਾ ਹੋਇਆ ਜਿਹੜਾ ਸੈਸ਼ਨ ਬੁਲਾਇਆ, ਇਹ ਉਹਦੇ ਬਾਰੇ ਚਰਚਾ ਕੀਤੀ ਗਈ, ਕਿਉਂਕਿ ਕਿਸੇ ਵੀ ਦੁਨੀਆ ਦੇ ਵਿੱਚ ਤੁਹਾਨੂੰ ਪਤਾ ਹੈ ਤੇ ਸਪੈਸ਼ਲੀ ਇੱਕ ਅਗਰੇਰੀਅਨ ਸੂਬੇ ਦੇ ਵਿੱਚ ਪਾਣੀ ਲਾਈਫ ਲਾਈਨ ਹੁੰਦੀ, ਪੰਜਾਬ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਉਸ ਮੁੱਦੇ ਤੇ ਗੰਭੀਰਤਾ ਨਾਲ ਸਾਰਿਆਂ ਨਾਲ ਵਿਚਾਰ ਕੀਤਾ ਗਿਆ, ਇਹਦੀ ਬੈਕਗ੍ਰਾਉਂਡ ਕੀ ਹੈ, ਮੌਜੂਦਾ ਹਾਲਾਤ ਕੀ ਨੇ, ਤੇ ਉਹਦੇ ਬਾਰੇ ਸਾਰੀ ਚਰਚਾ ਜਿਹੜੀ ਜੋ ਕੱਲ ਅਸੈਂਬਲੀ ਚ ਹੋਣਾ ਉਹਦੇ ਬਾਰੇ ਚਰਚਾ ਕੀਤੀ ਗਈ।
ਬਾਜਵਾ ਸਾਹਿਬ, ਹਰਿਆਣਾ ਕਾਂਗਰਸ ਜਿਹੜੀ ਆ ਉਹ ਉਸ ਦਾ ਵਿਰੋਧ, ਡਿਮਾਂਡ ਕਰ ਰਹੀ ਹੈ, ਤੁਸੀਂ ਵਿਰੋਧ ਕਰ ਰਹੇ ਹੋ। ਕਾਂਗਰਸ ਹੀ ਇਸ ਮੁੱਦੇ ਤੇ ਦੋ ਪੱਖੀ ਹੋਈ ਪਈ ਹੈ।
ਨਹੀਂ, ਦੋ ਕਾਂਗਰਸ ਨਹੀਂ ਹੋਈ, ਸਾਰੀਆਂ ਪਾਰਟੀਆਂ ਹੀ ਹੋਈਆਂ ਨੇ।
ਜੀ।
ਆਪ ਵਾਲੇ ਜਿਹੜੇ ਹਰਿਆਣੇ ਦੇ ਨੇ ਉਹ ਹਰਿਆਣੇ ਦੀ ਗੱਲ ਕਰਦੇ ਨੇ, ਜਿਹੜੇ ਬੀਜੇਪੀ ਵਾਲੇ ਹਰਿਆਣੇ ਦੇ ਉਹ ਹਰਿਆਣੇ ਦੀ ਗੱਲ ਕਰਦੇ ਨੇ।
ਜੀ। ਜੀ। ਜੀ।
ਸੋ ਜਿੰਨੀਆਂ ਵੀ ਪਾਰਟੀਆਂ ਹੈ ਨੇ, ਤੁਹਾਨੂੰ ਪਤਾ ਹੀ ਹੋਏਗਾ, ਸੁਸ਼ੀਲ ਜਿਹੜੇ ਇਹਨਾਂ ਦੇ ਗੁਪਤਾ ਜੀ ਨੇ, ਉਹਨਾਂ ਨੇ ਕੀ ਜੋ ਇਸ਼ੂਜ਼, ਜੋ ਸਟੇਟਮੈਂਟਸ ਦਿੱਤੀਆਂ ਨੇ, ਉਹ ਵੀ ਤੁਹਾਡੇ ਸਾਹਮਣੇ ਨੇ। ਸੋ ਮੈਂ ਆਪਣੇ ਆਪ ਨੂੰ ਸੰਖੇਪ ਦੇ ਵਿੱਚ ਇੱਕੋ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਬਕਾਇਦਾ ਤੌਰ ਤਿਆਰੀ ਵਿੱਚ ਆ ਰਹੇ ਹਾਂ। ਪੰਜਾਬ ਦੇ ਪਾਣੀਆਂ ਨੂੰ ਤਗੜੇ ਹੋ ਕੇ ਅਸੀਂ ਉਹਨਾਂ ਦੀ ਰਖਵਾਲੀ ਵੀ ਕਰਾਂਗੇ, ਪੰਜਾਬ ਦੇ ਇੰਟਰਸਟ ਨੂੰ ਫੁੱਲੀ ਪ੍ਰੋਟੈਕਟ ਕਰਕੇ।
ਡੈਮ ਸੇਫਟੀ ਐਕਟ ਜੋ ਬਣਾਇਆ ਗਿਆ ਸੀਗਾ 2021 ਦੇ ਵਿੱਚ, ਉਸ ਨੂੰ
ਇਹ ਸਾਰੀਆਂ ਗੱਲਾਂ ਤੇ ਅਜੇ ਇਸ ਟਾਈਮ ਅੰਦਰ ਹੀ ਇਹ ਫੈਸਲਾ ਹੋਇਆ ਕਿ ਜੇ ਪ੍ਰੈਸ ਨੂੰ ਤੁਸੀਂ ਇਕੱਲੇ ਬਰੀਫ ਕਰੋ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਸੈਸ਼ਨ 'ਚ ਕਰਨੀਆਂ ਉਹ ਅੱਜ ਪ੍ਰੈਸ ਦੇ ਸਾਹਮਣੇ ਡਿਸਕਸ਼ਨ।
ਜੀ।
ਬਾਜਵਾ ਸਾਹਿਬ, ਇੱਕ ਸੁਰਜੇਵਾਲ ਸਾਹਿਬ ਦਾ ਬਿਆਨ ਆਇਆ, ਕਹਿੰਦੇ ਕਾਂਗਰਸ ਵਾਪਸੀ ਕਰ ਰਹੀ ਸੀ, ਪਰ ਉਸ ਨੂੰ ਵੇਖਦੇ ਕਹਿੰਦੇ ਭਾਜਪਾ ਨੇ ਇਹ ਮੁੱਦਾ ਪਾਣੀਆਂ ਦਾ ਬਣਾ ਦਿੱਤਾ ਅਤੇ ਮਾਨ ਸਾਹਿਬ ਨੂੰ ਕਹਿੰਦੇ ਹੀਰੋ ਬਣਾ ਰਹੀ ਹੈ ਭਾਜਪਾ ਜੀ।
ਮੈਂ ਇੱਕ ਮਿੰਟ, ਮੇਰੀ ਗੱਲ ਸੁਣ ਲਓ। ਸੁਰਜੇਵਾਲਾ ਸਾਹਿਬ ਦਾ ਵਿਊ ਜੋ ਹੈ ਉਹ ਹਰਿਆਣੇ ਨਾਲ ਤਾਲੁਕ ਰੱਖਦਾ, ਸਾਡਾ ਵਿਊ ਪੰਜਾਬ ਦੇ ਪਾਣੀਆਂ ਨਾਲ, ਪੰਜਾਬ ਦੀ ਸਟੇਟ ਨਾਲ ਤਾਲੁਕ ਰੱਖਦਾ। ਅਸੀਂ ਆਪਣਾ ਸਾਰਾ ਵਿਊ ਪੁਆਇੰਟ ਕੱਲ ਅਸੈਂਬਲੀ ਦੇ ਫਲੋਰ ਦੇ ਉੱਤੇ ਰੱਖ।
ਬਾਜਵਾ ਸਾਹਿਬ, ਇੱਕ ਜਿਸ ਤਰ੍ਹਾਂ ਆਲ ਪਾਰਟੀ ਮੀਟਿੰਗ ਹੋਈ, ਸਾਰਿਆਂ ਨੇ ਇਕਜੁੱਟ ਹੋਣ ਦਾ ਸੁਨੇਹਾ ਦਿੱਤਾ ਕਿ ਸਾਰੀਆਂ ਪਾਰਟੀਆਂ ਪਾਣੀ ਦੇ ਮਸਲੇ ਤੇ ਇੱਕ ਹੈ।
ਹਾਂਜੀ।
ਤਾਂ ਕੱਲ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਦੌਰਾਨ ਵੀ ਉਹ ਇਕਜੁੱਟਤਾ ਦਿਖਾਈ ਦੇ ਸਕਦੀ ਹੈ ਜਾਂ ਫਿਰ ਉੱਥੇ ਵੀ ਜਿਹੜਾ ਹੈਗਾ ਵਾਰ ਪਲਟਵਾਰ ਆ ਜਿਹੜਾ, ਕਿਉਂਕਿ ਇੱਕ ਦੂਜੇ ਤੇ ਆਰੋਪ ਤਾਂ ਲੱਗ ਹੀ ਰਹੇ।
ਇੱਕ ਸਾਹਿਬ, ਇੱਕ ਗੱਲ ਸਾਫ਼ ਤੌਰ, ਬਰਾੜ ਸਾਹਿਬ ਸੌਰੀ, ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ।
ਸਾਰਿਆਂ ਨੂੰ ਇੰਪੋਰਟੈਂਟ ਪੰਜਾਬ ਹੈ ਤੇ ਪੰਜਾਬੀਅਤ ਹੈ ਤੇ ਸਾਡਾ ਪਾਣੀ, ਉਹਦੇ ਵਿੱਚ ਕੋਈ ਕਿਸੇ ਵਿੱਚ ਕੋਈ ਮਤਭੇਦ ਨਹੀਂ ਹੈ। Punjab will stand as one. ਉਹ ਸਾਰੀ ਗੱਲ ਤੁਹਾਡੇ ਸਾਹਮਣੇ ਕੱਲ੍ਹ ਆਏਗੀ। ਜੋ ਕੁਝ ਵੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਸਤੇ ਤੇ ਪੰਜਾਬ ਦੇ ਫੈਡਰਲ ਸਟਰਕਚਰ ਨੂੰ ਬਚਾਉਣ ਵਾਸਤੇ ਤੇ ਪੰਜਾਬ ਦੇ ਸੂਬੇ ਨੂੰ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਸਤੇ ਚਾਹੀਦਾ, ਉਹ ਹਰ ਪੰਜਾਬੀ ਦੁਨੀਆ ਭਰ ਦਾ ਇੱਕ ਹੋ ਕੇ ਮੁੱਠੀ ਵਰਗਾ ਇਕੱਠੇ ਹੋ ਕੇ ਖਲੋਏਗਾ। ਬਾਕੀ ਗੱਲ ਤੁਹਾਡੇ ਸਾਹਮਣੇ ਕੱਲ੍ਹ ਕੀਤੀ ਜਾਏਗੀ ਤੇ ਤੁਸੀਂ ਆਪ ਹੀ ਇਹ ਸਾਰੀ ਗੱਲ ਜਿਹੜੀ ਹੈ ਉਹ ਤੁਸੀਂ ਖੁਦ ਵੀ ਕਵਰ ਕਰਨੀ ਹੈ ਤੇ ਅਸੈਂਬਲੀ ਸੈਸ਼ਨ ਤੋਂ ਬਾਅਦ ਵੀ ਅਸੀਂ ਆ ਕੇ ਤੁਹਾਡੇ ਸਾਹਮਣੇ ਗੱਲ ਰੱਖਣੀ ਹੈ। ਫਲੋਰ ਆਫ the house ਤੇ ਤੁਸੀਂ ਸਾਰਿਆਂ ਸੁਣ ਹੀ ਲੈਣਾ। ਸੋ ਅੱਜ ਸਾਡੇ ਅੰਦਰ ਜਿਹੜੀ ਮੀਟਿੰਗ ਉਹਦੇ ਵਿੱਚ ਇਹ ਸੀ ਕਿ ਸੀਐਲਪੀ ਲੀਡਰ ਆਪ ਜਾ ਕੇ ਪ੍ਰੈਸ ਦੇ ਨਾਲ ਗੱਲ ਰੱਖਣਗੇ, ਬਟ ਉਹਨੂੰ ਥੋੜ੍ਹਾ ਜਿਹਾ ਗੱਲ ਨੂੰ ਸੀਮਿਤ ਰੱਖਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਕਰਨੀਆਂ ਫਲੋਰ ਤੇ ਨੂੰ ਅੱਜ ਇੱਥੇ ਨਹੀਂ ਕੀਤੀਆਂ ਜਾ ਸਕਦੀਆਂ।
ਠੀਕ ਹੈ।